ਹਾਂਜੀ ਅਸੀਂ ਯੂਪੀ 'ਚ ਨਹੀਂ ਖੜੇ ਅਸੀਂ ਪੰਜਾਬ ਬਠਿੰਡੇ ਖੜੇ ਆ ਆ ਪਿੱਛੇ ਮੇਰੇ ਬੋਰਡ ਦੇਖ ਲਓ ਸਾਰੇ ਸ਼ਹਿਰ ਦੇ ਵਿੱਚ ਸਾਰੇ ਬੋਰਡ ਹਜ਼ਾਰਾਂ ਬੋਰਡ ਲੱਗੇ ਆ ਤੇ ਹਜ਼ਾਰਾਂ ਬੋਰਡ ਹੀ ਹਿੰਦੀ 'ਚ ਇੱਕ ਆਣ ਬੰਦੇ ਆ ਦੇਖੋ ਅਮਰਜੀਤ ਮਹਿਤਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਬੋਕਰ ਪਾਰਟੀ ਵਾਲਾਂ ਦਾ ਇਧਰ ਪਦਮਜੀਤ ਮਹਿਤਾ ਜਿਹੜਾ ਨਵਾਂ ਨਵਾਂ ਮੇਰ ਬਣਿਆ ਦਾ ਮੁੰਡਾ ਕੱਲ ਦਾ ਬਹੁਤ ਵੱਡੇ ਪੱਧਰ ਦਾ ਰੌਲਾ ਪੈ ਰਿਹਾ ਸੀਬੀਐਸਸੀ ਬੋਰਡ ਨੇ ਪੰਜਾਬੀ ਬੋਲੀ ਨੂੰ ਨੁੱਕਰੇ ਲਾਤਾ ਬਹੁਤ ਰੌਲਾ ਪਿਆ ਬਹੁਤ ਬੰਦੇ ਬੋਲੇ ਹਰਜੋਤ ਬੈਂ ਸਿੱਖਿਆ ਮੰਤਰੀ ਪੰਜਾਬ ਦਾ ਬੋਲ ਰਿਹਾ ਕਿ ਅਸੀਂ ਸਰਟੀਫਿਕੇਟ ਨਹੀਂ ਦੇਵਾਂਗੇ ਜਿਹੜਾ ਬੰਦਾ ਪੰਜਾਬੀ ਨਹੀਂ ਸਕੂਲ ਪੰਜਾਬੀ ਨਹੀਂ ਪੜ੍ਹਾਊਗਾ ਜਨਾਬਾ ਛੋਡੇ ਬੰਦੇ ਛੋਡੇ ਮੇਰ ਛੋਡੇ ਪ੍ਰਧਾਨ ਬਣਾਏ ਹੋਏ ਕੰਫਰੰਸੇਸ਼ਨ ਦੇ ਪੰਜਾਬੀ ਮਾਂ ਬੋਲੀ ਦਾ ਘਾਣ ਕਰ ਰਹੇ ਆ ਭਲਾ ਆਪਣੇ ਬੰਦਿਆਂ ਦਾ ਰੋਕ ਲਓ ਸਕੂਲਾਂ ਦਾ ਬਾਅਦ ਤੁਸੀਂ ਹੱਲ ਕਰੋਗੇ ਉਹ ਵੀ ਨਹੀਂ ਹੋਣਾ ਉਹ ਬਸ ਉਹ ਗੱਲਾਂ ਤਾਂ ਜਾਣ ਹੈ ਨਹੀਂ ਵੀ ਤੁਸੀਂ ਵਿਧਾਨ ਸਭਾ 'ਚ ਮਤਾਂ ਲਿਆਓ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਜਿਵੇਂ ਦੱਖਣ ਵਾਲੇ ਲਿਆਂਦਾ ਜਿਵੇਂ ਬੰਗਾਲੀਆਂ ਨੇ ਲਿਆਂਦਾ ਉਹ ਵੀ ਗੱਲਾਂ ਵਾਲੇ ਉਹ ਗੱਲੇ ਟਵੀਟ ਕਰਕੇ ਕੱਲੇ ਬਿਆਨ ਦੇ ਕੇ ਸਾਰ ਦੰਨੇ ਹੂੰ ਸਭ ਤੋਂ ਵੱਡੇ ਗਦਾਰ ਤੁਸੀਂ ਲੋਕ ਆਜ ਮਾਂ ਬੋਲੀ ਦਾ ਕਾਂ ਛੋਡੀ ਸਰਕਾਰ 'ਚ ਹੋ ਰਿਹਾ ਛੋਡੇ ਬੰਦੇ ਕਰ ਰਿਹਾ ਕੋਈ ਹੈ ਇਹਦੀ ਜਵਾਬਦੇਹੀ ਔਰ ਸਭ ਤੋਂ ਵੱਡੇ ਗਦਾਰੇ ਲੋਕ ਨੇ ਖਾਂਦੇ ਪੰਜਾਬ ਦਾ ਰਹਿੰਦੇ ਪੰਜਾਬ 'ਚ ਪੈਸੇ ਪੰਜਾਬੀਆਂ ਤੋਂ ਇਕੱਠੇ ਕਰਦੇ ਆ ਪਰ ਮਾਂ ਬੋਲੀ ਪੰਜਾਬੀ ਨੂੰ ਪੈਸੇ ਰੋੜ ਰਹੇ ਨੇ ਤੋ ਪੰਜਾਬੀਓ ਇਹਨਾਂ ਗੱਲਾਂ ਤੇ ਗੌਰ ਕਰੋ ਜਿਹੜੇ ਬੰਦੇ ਸਾਡੀ ਮਾਂ ਬੋਲੀ ਦਾ ਆਦਰ ਆਦਰ ਕਰਦੇ ਆ ਘਾਣ ਕਰਦੇ ਉਹਨਾਂ ਬੰਦਿਆਂ ਦਾ ਫਰੋਦ ਕਰੋਟਾ